ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਫਤਿਆਬਾਦ, ਤੇ ਬਾਈਆਂ ਦੇ ਟਰੈਕਟਰ ਦਿਖਾਉਣੇ ਤੁਹਾਨੂੰ ਕੱਲੇ ਹੌਲੈਂਡ। ਤੇ ਸ਼ਰਮੇ ਹੋਰੀ ਆਉਣਗੇ ਨਾਲ, ਤੇ ਸ਼ਰਮੇ ਬਾਈ ਹੋਰਾਂ ਨਾਲ ਕਰਾਉਣਾ ਥੋੜੀ ਗੱਲਬਾਤ। ਤੇ ਆ ਜਾਓ ਫਿਰ, ਸ਼ਰਮੇ ਹੋਰਾਂ ਨਾਲ ਕਰਾਈਏ ਗੱਲਬਾਤ। ਤੇ ਕੱਲੇ ਹੌਲੈਂਡ ਹੀ ਦਿਖਾਉਣੇ ਆ, ਫਤਿਆਬਾਦ ਖੜੇ ਆ ਆਪਾਂ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਹੋਰ ਭੁੱਲਰ ਠੀਕ ਹੋ?
ਵਧੀਆ ਵਧੀਆ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਫੇਰ ਫਤਿਆਬਾਦ ਆਏ ਆ ਬਾਈ ਆਪਾਂ ਤੇ ਪਹਿਲੀ ਵਾਰ ਕਿਉਂ?
ਪਹਿਲੀ ਵਾਰ। ਮੈਂ
ਬਹੁਤ, ਹਾਂ, ਤੂੰ ਪਹਿਲੀ ਵਾਰ ਆਇਆ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕੱਲੇ ਹੌਲੈਂਡ ਦਿਖਾਵਾਂਗੇ ਬਾਈ ਤੁਹਾਨੂੰ।
ਹਾਂ।
ਕੋਸ਼ਿਸ਼ ਕਰਾਂਗੇ ਭਾਜੀ ਤੋਂ ਜਾਇਜ਼ ਜਿਹੇ ਰੇਟ ਦੱਸਣ ਦੇ, ਠੀਕ ਹੈ ਗੱਲ। ਪਿਆਰ ਆਪਣਾ ਵਧੀਆ ਬਣਿਆ ਹੋਇਆ ਭਾਜੀ ਨਾਲ। ਤੇ ਤੁਸੀਂ ਜੇ ਆਓ ਨਾ ਤਾਂ ਇਹਨਾਂ ਕੋਲੇ ਤੇ ਤੁਹਾਨੂੰ ਆਏ ਤੋਂ ਪਤਾ ਲੱਗੂ, ਤੁਹਾਨੂੰ ਖਾਲੀ ਨਹੀਂ ਮੋੜਦੇ ਇਹ। ਇਹ ਆਪਣਾ ਪ੍ਰੋਮਿਸ ਆ, ਠੀਕ ਹੈ ਗੱਲ। ਆਪਾਂ ਗੱਲ ਕਰਾਉਂਦੇ ਆ ਭਾਜੀ ਨਾਲ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਤੇ ਅੱਜ ਹੌਲੈਂਡ ਦਿਖਾਉਣੇ ਆ।
ਹਾਂ, ਦਿਖਾਓ।
ਦਿਖਾ ਤਾਂ ਦੇਵਾਂਗੇ ਤੇ ਰੇਟ ਵੀ ਜਾਇਜ਼ ਜਿਹਾ ਦੇਵੋਗੇ?
ਰੇਟ ਜਾਇਜ਼ ਦੇਵਾਂਗੇ ਤਾਂ ਹੀ ਵਿਕਣਗੇ।
ਅੱਛਾ, ਇੱਥੋਂ ਜੀ। ਲਓ ਜੀ ਭੁੱਲਰ, ਸਭ ਤੋਂ ਪਹਿਲਾਂ ਹੈਗਾ ਜੀ 6500, 2012 ਮਾਡਲ ਦੇ ਵਿੱਚ ਆ ਬਾਈ ਜੀ, ਠੀਕ ਹੈ। ਜੇ ਟਾਇਰਾਂ ਦੀ ਗੱਲ ਕਰ ਲਈਏ ਤਾਂ ਟਾਇਰ ਹੈਗੇ ਭਾਜੀ 70 ਕੁ ਪੈਸੇ ਹਨਾ, 65 70 ਪੈਸੇ ਹੈਗੇ ਆ।
75 ਪੈਸੇ।
ਹਾਂਜੀ, 70 75 ਪੈਸੇ ਟਾਇਰ ਆ, ਸਾਰਾ ਓਰੀਜਨਲ ਬਾਈ ਜੀ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਠੀਕ ਹੈ ਗੱਲ ਬਾਈ ਜੀ। ਇਹ 3 ਸਪੀਡ ਆ ਭਾਜੀ?
ਹਾਂਜੀ, ਹਾਂਜੀ।
3 ਸਪੀਡ ਦੇ ਵਿੱਚ ਆ ਭਾਜੀ ਤੇ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, 4,95,000 ਡਿਮਾਂਡ ਆ ਭਾਜੀ, ਕਿੰਨੇ ਦਾ?
4,75,000 ਦਾ ਲਾਸਟ।
4.5 ਲੱਖ ਦਾ ਕਹਿ ਦੋ ਸਿੱਧਾ ਹੀ।
ਨਹੀਂ, 4.5 ਦਾ 65 HP rate ਕੌਣ ਦੇ।
ਤੇ ਜਾਇਜ਼ ਜਗ੍ਹਾ ਤੋਂ ਕਿੰਨਾ, 75 ਗਿਆ ਜੀ?
75।
ਚਲੋ 60,000।
ਨਹੀਂ।
ਕਹਿ ਦੋ 60,000 ਦਾ।
ਨਹੀਂ, ਨਹੀਂ।
65,000 ਦਾ ਲੈ ਜਾਓ ਭਾਜੀ, ਕੁਛ ਕਹੀ ਜਾਂ ਨਾ ਭਾਜੀ, ਆ ਜਾਓ।
ਨਹੀਂ, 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 65 ਦਾ, 65 ਦਾ ਨਹੀਂ, 75 ਦਾ ਮੌਕੇ ਤੇ, ਬਾਕੀ 75 ਦਾ ਹੀ।
ਹੋ ਕਿਉਂ ਨਾ? ਚਲੋ ਕੋਈ ਗੱਲ ਨਹੀਂ, ਭਾਜੀ ਨਾਲ ਮੌਕੇ ਤੇ ਕਰ ਲਿਓ। 70,000 ਦਾ ਲੈ ਜਾਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ 5500। ਉਹ ਬਾਈ ਆਪਾਂ ਨਾ ਬਾਈ ਹਰ ਇੱਕ ਦੇ ਮੂਹਰੇ ਕੈਮਰਾ ਜਿਹਾ ਨਹੀਂ ਕਰਦੇ ਹੁੰਦੇ, ਆਪਾਂ ਨੂੰ ਜਿੱਥੇ ਮਾਣ ਹੁੰਦਾ ਨਾ ਉੱਥੇ ਹੀ ਆਪਾਂ ਟਰੈਕਟਰ ਦਿਖਾਉਂਦੇ ਆ ਤੁਹਾਨੂੰ ਕਿ ਆਪਾਂ ਕੱਲ ਨੂੰ ਟਰੈਕਟਰ ਲੈਣਾ ਵੀ ਆ ਭਾਜੀ, ਤੁਸੀਂ ਤੁਹਾਡੇ ਵਾਸਤੇ ਤੁਹਾਨੂੰ ਲੈ ਕੇ ਵੀ ਦੇਣਾ, ਠੀਕ ਹੈ। ਉਦੋਂ ਬਾਅਦ ਆ ਗਿਆ ਬਾਈ ਜੀ 5500, ਜਮੇ ਕੋਕਾ ਪੀਸ ਟਰੈਕਟਰ ਆ ਬਾਈ, 11 ਮਾਡਲ ਤਾਂ ਜੀ, ਮਾਡਲ ਤਾਂ 11 ਪਰ ਕੰਡੀਸ਼ਨ 11 ਵਾਲੀ ਹੈ ਨਹੀਂ, ਕੰਡੀਸ਼ਨ ਤਾਂ 16 17 ਵਰਗਾ ਬਾਈ ਜੀ। ਟਾਇਰਾਂ ਦੀ ਗੱਲ ਕਰ ਲਈਏ ਬਾਈ, 90 ਪੈਸੇ ਟਾਇਰ ਹੈਗੇ ਆ, ਠੀਕ ਹੈ। ਇਹ 3 ਸਪੀਡ ਹੈ ਭਾਜੀ?
3 ਸਪੀਡ।
3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ। 4,95,000 ਰੁਪਏ ਲਿਖਿਆ ਜਨਾਬ, ਕਿੰਨੇ ਦਾ?
ਛੋਟੀ ਜੀ ਗੱਲ, 4.5 ਲੱਖ ਦਾ ਲਾਸਟ।
ਲੈ ਬਾਈ ਜੀ, 4.5 ਲੱਖ ਰੁਪਏ ਕਹਿੰਦੇ ਆ ਬਾਈ, ਬਾਕੀ ਮੌਕੇ ਤੇ ਯੈਸ ਨੋ ਤਾਂ ਜਮੀ ਨਹੀਂ ਹੈਗੀ, ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ, ਠੀਕ ਹੈ।
ਯੈਸ ਨੋ।
ਉਸ ਤੋਂ ਬਾਅਦ ਫੇਰ 5500 ਬਾਈ, 11 ਮਾਡਲ ਬਾਈ, ਉਹਨੂੰ ਲੁਕੋ ਲਓ ਇਹਨੂੰ ਕੱਢ ਲਓ, ਗੱਲ ਇੱਕੋ ਹੀ ਹੈ। 3 ਸਪੀਡ ਦੇ ਵਿੱਚ ਆ ਬਾਈ, ਸਾਈਡ ਕਲੱਚ ਵਾਲਾ ਬਾਈ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ ਬਾਈ 5500।
ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ।
ਟਾਇਰ ਪਿਛਲੇ ਬਿਲਕੁਲ ਨਵੇਂ ਆ, ਮੂਹਰਲੇ ਹੈਗੇ ਜੀ 75 ਤੋਂ 80 ਪੈਸੇ। 4,45,000 ਰੁਪਿਆ ਡਿਮਾਂਡ ਕਰਦੇ ਆ ਬਾਈ ਜੀ। ਬਾਈ ਜੀ ਕਿੰਨੇ ਦਾ?
ਇਹ 4.25 ਦਾ।
15,000 ਕਹਿਦਾ ਜੀ?
ਕਹਿ ਦਿਓ।
ਲਓ ਜੀ, 4,15,000 ਰੁਪਿਆ। ਪਹਿਲਾਂ ਮੈਂ ਜੀਜਾ ਕਰਦਾ ਸੀ ਕਿ 4,20,000 ਕਹਿਦਾ, ਪਰ ਮੇਰਾ 420 ਹੋ ਜਾਂਦੀ। ਠੀਕ ਹੈ, 4 ਲੱਖ ਪਰ। ਲਓ ਜੀ, 2007 ਮਾਡਲ ਦੇ ਵਿੱਚ ਆ ਬਾਈ, ਟਾਇਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਜੀ, 2 ਸਪੀਡ ਦੇ ਵਿੱਚ ਟਰੈਕਟਰ ਆ ਤੇ ਸਾਰਾ ਓਰੀਜਨਲ ਆ ਬਾਈ ਟਰੈਕਟਰ, ਕੋਕਾ ਪੀਸੀ ਹੈ ਵੀਰੇ।
ਪਾਵਰ ਸਟੀਅਰਿੰਗ।
ਤੇ ਟਾਇਰਾਂ ਦੀ ਗੱਲ ਕਰ ਲਿਆ ਬਾਈ, 80 ਤੋਂ 85 ਪੈਸੇ ਟਾਇਰ ਹੈਗੇ ਆ, ਹਨਾ ਭਾਜੀ?
ਹਾਂਜੀ, ਆਰਾਮ ਨਾਲ।
ਅਵਲ ਤਾਂ 90 ਪੈਸੇ ਆ ਟਾਇਰ ਭਾਜੀ। 3,85,000 ਡਿਮਾਂਡ ਆ ਭਾਜੀ, ਕਿੰਨੇ ਦਾ?
3.5 ਲੱਖ ਦਾ।
ਕੋਈ ਹੋਰ ਮਾਣ ਤਾਨ? 40,000 ਦਾ ਕਹਿੰਦਾ।
45,000 ਦਾ।
ਲਓ ਜੀ, 40,000 ਦਾ ਲੈ ਜਾਓ ਭਾਜੀ, 45,000 ਕਹਿੰਦੇ, ਆਪਾਂ ਲੈ ਲਾਂਗੇ, ਕੋਈ ਗੱਲ ਨਹੀਂ। ਤੇ ਇੱਕ ਬਾਈ ਹੋਰ ਹੈ, ਤੇ ਉਰੇ ਆ ਕੇ ਐ ਨਾ ਕਿਹੋ ਕਿ ਸ਼ਰਮੇ ਨੇ 40 ਕਿਹਾ ਸੀ ਜੀ, 30 ਲੈ ਲਓ ਜਾਂ 28 ਲੈ ਲਓ, 25 ਲੈ ਲਓ, ਉਹ ਨਾ ਕਰਿਓ। ਮਾਣ ਤਾਨ ਜ਼ਰੂਰ ਸਭ ਹੋ ਸਕਦਾ, ਬਾਹਲਾ ਫਰਕ ਨਹੀਂ ਪੈਣਾ। ਠੀਕ ਹੈ ਜੀ। ਉਸ ਤੋਂ ਬਾਅਦ 3602 ਆ ਗਿਆ ਆਲ ਰਾਊਂਡਰ ਬਾਈ, 2016 ਮਾਡਲ ਆ, 50 HP ਦੇ ਵਿੱਚ ਆ ਬਾਈ ਇਹ।
3 ਸਪੀਡ।
ਟੌਪ ਮਾਡਲ ਆ, 3 speed, power steering, double distributor, tyre ਬਿਲਕੁਲ ਨਵੇਂ ਆ ਬਾਈ ਚਾਰੇ। ਤੇ 5 ਲੱਖ ਤੇ 15,000 ਦੀ ਡਿਮਾਂਡ ਆ ਬਾਈ, 4 ਲੱਖ ਤੇ ਕਿੰਨੇ ਹਜ਼ਾਰ ਦਾ?
4,75,000 ਦਾ ਲਾਸਟ।
4,70,000 ਦਾ ਟਰੈਕਟਰ ਲੈ ਜਾਓ, ਜਮੇ ਹੀ ਨਵਾਂ ਬਾਈ, ਹਾਰ ਪਾ ਕੇ ਲੈ ਜਾਓ ਬੇਸ਼ੱਕ, ਇਕੱਲੇ ਹਾਰ ਦੀ ਘਾਟ ਆ ਇਹ ਟਰੈਕਟਰ ਤੇ ਤਾਂ। ਤੇ ਮੈਂ ਤੁਹਾਨੂੰ ਵਿੱਚ ਦੀ ਹੋਰ ਗੱਲ ਦੱਸਦਾ ਬਾਈ, ਇੱਕ ਚੀਜ਼ ਦੀ ਬਿਲਕੁਲ ਟੈਨਸ਼ਨ ਨਾ ਲਿਓ ਤੁਸੀਂ। ਕੀ ਗੱਲ, ਹਰ ਟਰੈਕਟਰ ਦੇ ਬਾਈ ਕਾਗਜ਼ ਪੱਤਰਾਂ ਦੀ ਗਾਰੰਟੀ ਭਾਜੀ ਦੀ ਹੋਊਗੀ, ਠੀਕ ਹੈ ਗੱਲ, ਕੰਪਲੀਟ ਕਾਗਜ਼ ਮਿਲਣਗੇ, ਆਇਡੈਂਟੀਆਂ, NOC ਦੀ ਸਾਰੇ ਕਾਸੇ ਜ਼ਿੰਮੇਵਾਰੀ ਭਾਜੀ ਦੀ ਆ। ਹਾਂ, ਲੋਨ ਫਾਈਨੈਂਸ ਵੀ ਹੋ ਜਾਊਗਾ, ਠੀਕ ਹੈ ਗੱਲ। 2021 ਮਾਡਲ ਦੇ ਵਿੱਚ ਬਾਈ 3600 ਫੇਰ ਆ ਗਿਆ ਇੱਕ ਸਪੈਸ਼ਲ ਐਡੀਸ਼ਨ ਵਾਲਾ।
47 ਨਹੀਂ, ਇਹ 3600 ਉਹ 3602 ਸੀ। ਇਹ 3647 ਹਾਰਸ ਪਾਵਰ ਦਾ।
ਇਹ 36, ਇਹ 47 HP ਕਹਿੰਦੇ ਭਾਜੀ, ਤੇ 47 ਇਹ ਭਾਜੀ 3 ਸਪੀਡ ਹੁੰਦਾ ਕਿ 2 ਹੁੰਦਾ?
ਨਹੀਂ, ਇਹ 2 ਸਪੀਡ ਹੋਣਾ।
ਇਹ 2 ਸਪੀਡ ਹੁੰਦਾ ਭਾਜੀ ਕਹਿੰਦੇ। 2021 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਭਾਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡਬਲ ਡਿਸਟ੍ਰੀਬਿਊਟਰ ਆ। 5 ਲੱਖ ਤੇ 25,000 ਡਿਮਾਂਡ ਆ ਭਾਜੀ, 4 ਲੱਖ ਕਿੰਨੇ ਦਾ?
4,95,000 ਦਾ ਯੈਸ ਨੋ।
ਲਓ ਜੀ, 4,90,000 ਦਾ ਜੈਸ ਨੋ ਕਹਿੰਦੇ ਆ ਭਾਜੀ, 4।
ਨਹੀਂ, ਹਰਿਆਣਾ ਨੰਬਰ, ਫਤਿਹਾਬਾਦ ਨੰਬਰ।
ਲਓ ਜੀ, ਉਦੋਂ ਬਾਅਦ ਆ ਗਿਆ ਭਰਾਵਾ ਮੇਰੀ ਪਸੰਦ ਆ ਜਿਹੜੀ, ਆਹ ਮੇਰੀ ਪਸੰਦ ਆ, ਠੀਕ ਆ। ਜੂਜੀ ਗੇਅਰ ਵਾਲਾ ਆ ਗਿਆ ਬਾਈ ਜੀ, ਇਹਦਾ ਖਰਚਾ ਖੁਰਚਾ ਬੜਾ ਘੱਟ ਹੁੰਦਾ, 3 ਸਪੀਡ ਆ ਬਾਈ, ਸਾਈਡ ਕਲੱਚ ਆ, 19 ਮਾਡਲ ਆ ਬਾਈ, ਤੇ ਜਮਾ ਹੀ ਨਵਾਂ ਟਰੈਕਟਰ ਹੈ ਇਹ ਵੀ ਵੱਡੇ ਭਾਈ। ਤੇ ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਡਬਲ ਡਿਸਟ੍ਰੀਬਿਊਟਰ ਆ। 5,70,000 ਡਿਮਾਂਡ ਭਾਜੀ, ਕਿੰਨੇ ਦਾ?
ਇਹ 5.45 ਦਾ।
5,40,000 ਦਾ ਲੈ ਜਾਓ ਭਾਈ, ਕੋਈ ਮਾੜਾ ਨਹੀਂ ਇੰਨੇ ਦਾ, ਕੋਈ ਮਾੜਾ ਨਹੀਂ ਇੰਨੇ ਦਾ। ਬਸ ਬੇਨਤੀ ਕਰਕੇ ਦੇਖਾਂਗੇ ਭਾਜੀ ਨੂੰ ਕਿ ਮੈਨੂੰ ਦੇ ਦਿਓ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਭਾਜੀ ਤੋਂ ਵੀਡੀਓ ਬਣਾਉਣ ਤੋਂ ਬਾਅਦ ਖੋਹਣ ਦੀ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਫੇਰ 3602 ਹਾਲੈਂਡ ਆ ਗਿਆ ਭਾਜੀ, 2018 ਮਾਡਲ ਦੇ ਵਿੱਚ, ਟਾਇਰ ਬਿਲਕੁਲ ਨਵੇਂ ਆ ਵੀਰੇ, ਤੇ ਡਬਲ ਡਿਸਟ੍ਰੀਬਿਊਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਆਲ ਰਾਊਂਡਰ ਆ ਬਾਈ, 3 ਸਪੀਡ ਦੇ ਵਿੱਚ ਆ ਇਹ, 50 HP ਵਾਲਾ। 5.5 ਲੱਖ ਰੁਪਇਆ ਡਿਮਾਂਡ ਲਿਖੀ ਆ ਭਾਜੀ, ਕਿੰਨੇ ਦਾ?
5.25 ਦਾ।
ਕੋਈ ਹੋਰ ਮਾਣ ਤਾਣ ਹੋਊ?
5.20 ਦਾ।
ਹਾਂ, 20 ਤਾਂ ਉਹੀ ਮਾੜਾ ਹੁੰਦਾ, 5,18,000 ਦਾ ਲੈ ਜਾਓ। ਉਸ ਤੋਂ ਬਾਅਦ ਦੇ ਵਿੱਚ ਸੁਪਰ।
ਸੁਪਰ 13 ਮਾਡਲ।
ਸੁਪਰ ਆ ਬਾਈ, 2013 ਮਾਡਲ ਆ। ਜੇ ਟਾਇਰਾਂ ਦੀ ਗੱਲ ਕਰੀਏ ਬਾਈ, 85 ਤੋਂ 90 ਪੈਸੇ ਟਾਇਰ ਪਏ ਆ, 3 ਸਪੀਡ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ ਵੀਰੇ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਠੀਕ ਹੈ ਗੱਲ।
ਟੌਪ ਮਾਡਲ ਦੇ ਵੀ।
4,45,000 ਡਿਮਾਂਡ ਆ ਬਾਈ ਜੀ, ਕਿੰਨੇ ਦਾ?
4.25 ਦਾ।
4,25,000 ਕਹਿੰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। 4.20 ਮੈਂ ਕਹਿੰਦਾ ਨਹੀਂ, ਤੇ 4,19,000, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਜੀ ਛੋਟੇ ਕਿਸਾਨਾਂ ਵਾਸਤੇ, ਟਰਾਲੀ ਵਾਸਤੇ ਤੇ ਕਿਸੇ ਭੱਠੇ ਵਾਸਤੇ, ਹਨਾ ਜੀ।
22 ਮਾਡਲ।
2022 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਹਾਰ ਲਿਆਉਣ ਦੀ, ਹਾਰ ਪਾਉਣ ਦੀ ਘਾਟ ਹੈ ਇਹਦੇ ਕੱਲੀ।
ਨਾਲ ਦੇ ਟਾਇਰ ਟੂਰ ਸਭ।
ਨਾਲ ਦੇ ਟਾਇਰ ਟੂਰ ਆ ਬਾਈ, 85 ਤੋਂ 90 ਪੈਸੇ ਟਾਇਰ ਪਿਆ, ਟਰੈਕਟਰ ਚੱਲਿਆ ਵੀ ਕੁਛ ਨਹੀਂ ਹੈਗਾ ਇਹ। ਤੇ ਇਹ ਹੈਗਾ 30 32, 3,95,000 ਲਿਖਿਆ ਭਾਜੀ, ਕਿੰਨੇ ਦਾ? ਸਾਢੇ ਤਿੰਨ ਦਾ?
ਇਹ 3,75,000 ਦਾ।
ਬਾਹਲਾ ਯਾਰ।
22 ਮਾਡਲ ਟਰੈਕਟਰ ਆ।
ਮਾਡਲ ਬਾਈ ਜਾਇਜ਼ ਜਿਹਾ ਕਰ ਦੋ।
370 ਦਾ ਦੇ।
ਲਓ ਜੀ, 3,70,000 ਕਹਿੰਦੇ ਭਾਜੀ, ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜੂ। ਲਓ ਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ 3630 ਸੁਪਰ।
3630 ਸੁਪਰ ਹਾਈ ਲੋ ਗੇਅਰ, 2014 ਮਾਡਲ।
2014 ਮਾਡਲ ਆ ਜੀ, ਟਾਇਰ ਚਾਰ ਚਾਰ ਹੀ 90 ਪੈਸੇ ਹੈਗੇ ਆ ਬਾਈ, ਤੇ ਬਾਕੀ ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਜੀ, 3 ਸਪੀਡ ਦੇ ਵਿੱਚ ਆ ਇਹ।
ਨਾ, high low.
High low ਆ, Sorry ਬਾਈ, ਹਾਈ ਲੋ ਆ ਭਾਜੀ ਕਹਿੰਦੇ, 3 ਸਪੀਡ ਨਹੀਂ ਹੈਗਾ।
High low.
ਤੇ 2014 ਮਾਡਲ ਆ, 3,85,000 ਡਿਮਾਂਡ ਆ ਭਾਜੀ, ਕਿੰਨੇ ਦਾ?
3,65,000 ਦਾ।
3.5 ਲੱਖ।
3,65,000।
ਨਾ ਯਾਰ, ਖੜ ਜਾ ਹੁਣ ਇੱਥੇ। 3.5 ਲੱਖ।
ਸਾਢੇ ਤਿੰਨ ਘੱਟ ਘੱਟ ਆ ਸਾਡੇ।
55,000 ਕਹਿ ਦੋ, 55 ਭਾਜੀ।
3,60,000।
ਨਾ, 55,000 ਦੋ, ਮੈਂ ਨਹੀਂ ਜਾ ਬੈਠਾ ਪੈਂਪਰ ਦੇ ਵਿੱਚ।
3.60 ਦਾ।
ਕਹਿ ਦੋ, ਕਹਿ ਦੇ ਚਾਚਾ, ਕਹਿ ਦੇ,
3.55 ਦਾ ਫਿਰ ਤੂੰ ਹੀ ਲੈ ਜਾਏਗਾ। 3,55,000 ਦਾ ਦੇਣਾ ਟਰੈਕਟਰ, ਆਪ ਹੀ ਲੈ ਲੂਗਾ ਇਹ।
ਕਹਿ ਦੇ, ਕਹਿ ਦੇ। ਨਹੀਂ, ਮੈਂ ਨਹੀਂ ਲੈਂਦਾ।
3.65 ਕਹਿ ਮੈਂ ਲਾਸਟ।
60 ਗਿਆ ਕਿਉਂ ਯਾਰ? ਲੈ ਜੇ, ਬਾਕੀ ਮੌਕਾ ਦੇਖਾਂਗੇ ਬਾਈ ਆਪਾਂ।
60।
ਉਸ ਤੋਂ ਬਾਅਦ ਦੇ ਵਿੱਚ ਬਾਈ ਸੁਪਰ ਆ ਗਿਆ,
12 ਮਾਡਲ।
ਬਿਲਕੁਲ ਨਵਾਂ ਟਰੈਕਟਰ ਆ, ਇੱਕ ਨਾ ਮਾਡਲ ਹੀ 12 ਬਾਈ।
3 ਸਪੀਡ।
ਟਰੈਕਟਰ ਦੀ ਕੰਡੀਸ਼ਨ ਤਾਂ 17, 16 17 ਵਰਗੀ ਪਈ ਆ ਬਾਈ। ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਦੇ ਵਿੱਚ ਆ। ਟਾਇਰਾਂ ਦੀ ਗੱਲ ਕਰ ਲਈਏ ਬਾਈ, ਮੂਹਰਲੇ ਬਿਲਕੁਲ ਨਵੇਂ ਆ, ਪਿਛਲੇ ਹੈਗੇ 85 ਤੋਂ 90 ਪੈਸੇ। ਤੇ ਰੇਟ ਲਿਖਿਆ ਭਾਜੀ ਨੇ 3,95,000 ਰੁਪਿਆ। ਭਾਜੀ, ਕਿੰਨੇ ਦਾ?
ਇਹ ਹਾਂ ਨਾ 3.75 ਦਾ।
ਇਹ ਹਾਂ ਨਾਲ ਹੀ ਕੀ ਗੱਲ ਆ ਭਾਜੀ?
ਹਾਂ ਨਾਲ ਹੀ ਗੱਲ ਹੈ ਫਿਰ, 3.80 ਕਹਿ ਦਿੰਦੇ ਪਹਿਲਾਂ ਆਪਾਂ।
370 ਦਾ ਲੈ ਜਾਓ। ਹਾਂ ਨਾ ਤਾਂ ਗਈ।
ਨਹੀਂ, 75 ਦਾ।
ਗਈ, ਹਾਂ ਨਾ ਤਾਂ ਗਈ। ਲਓ ਜੀ ਭਾਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ 3630 ਸੁਪਰ ਪਲੱਸ, ਠੀਕ ਆ, ਨਵਾਂ ਮਾਡਲ ਹੈ ਜੀ ਇਹ, 50 HP ਦੇ ਵਿੱਚ ਆ ਭਾਜੀ।
20 ਮਾਡਲ।
20 ਮਾਡਲ ਆ, 3 ਸਪੀਡ ਆ ਬਾਈ। ਕੰਪੈਸਿਟੀ, ਚੱਲ ਚੱਲ ਚੱਲ, ਕੰਪੈਸਿਟੀ ਜੈਕ ਲੱਗਿਆ ਹੋਇਆ ਬਾਈ, ਠੀਕ ਹੈ ਗੱਲ ਨਹੀਂ। 6 ਲੱਖ ਤੇ 45,000 ਡਿਮਾਂਡ ਭਾਜੀ, ਕਿੰਨੇ ਦਾ?
6,25,000 ਦਾ।
ਨਾ, ਜ਼ਿਆਦੇ ਆ। 6 ਲੱਖ 10,000 ਦਾ। ਕਹਿ ਦੋ, ਕਹਿ ਦੋ, ਕਹਿ ਦੋ, ਕਹਿ ਦੋ, ਕਹਿ ਦੋ। ਨਾ ਯਾਰ, ਕਹਿ ਦੋ ਯਾਰ, ਮੇਰੇ ਭਰਾ ਦੇਖੀ ਜਾਂਦੇ ਵੀਡੀਓ।
6 ਲੱਖ, 6,20,000।
15,000 ਦਾ, 15,000। ਲਓ ਜੀ, ਉਸ ਤੋਂ ਬਾਅਦ ਫੇਰ ਆ ਗਿਆ ਜੀ ਸੁਪਰ ਪਲੱਸ 3630, 50 HP ਵਾਲਾ ਜੀ, ਤੇ ਜਮੀ ਨਵਾਂ ਟਰੈਕਟਰ ਆ ਬਾਈ।
20 ਮਾਡਲ, ਤੇ ਉਹਦੇ ਵੀ ਨਾਲ ਦੇ ਟਾਇਰ, ਇਹਦੇ ਵੀ ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਫਿਰ ਚੱਲੇ ਕੁਛ ਨਹੀਂ ਹੋਣਾ ਭਾਜੀ ਜੇ ਨਾਲ ਦੇ ਟਾਇਰ ਤਾਂ 1000 ਘੰਟਾ ਮਸੇ ਚੱਲਿਆ ਹੋਣਾ ਇਹ।
ਹਾਂ ਬਿਲਕੁਲ। ਇਹਦੇ ਛਤਰੀ ਲੱਗੀ ਹੋਈ ਫੈਂਸੀ।
ਹਾਂਜੀ, ਫਾਈਬਰ ਦੀ ਛਤਰੀ ਛੁਤਰੀ ਲੱਗੀ ਆ ਭਾਜੀ। ਟਾਇਰ ਹੈਗੇ ਨਾਲ ਦੇ 85 ਤੋਂ 90 ਪੈਸੇ, ਜਮੀ ਨਵਾਂ ਟਰੈਕਟਰ ਆ ਬਾਈ। ਜੇ ਕਿਸੇ ਨੂੰ ਚਾਹੀਦਾ ਹੋਇਆ, ਕੰਪੈਸਿਟੀ ਜੈਕ ਜੁੱਕ ਲੱਗਿਆ ਹੋਇਆ, ਟੌਪ ਮਾਡਲ ਟਰੈਕਟਰ ਹੈ ਜੀ। 6,15,000 ਰੁਪਇਆ ਭਾਜੀ ਡਿਮਾਂਡ। ਭਾਜੀ ਕਿੰਨੇ ਦਾ? ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਹਾਡੇ ਬਿਨਾਂ ਸਰਦਾ ਨਹੀਂ।
ਇਹ ਆ ਗਿਆ, ਆ ਗਿਆ। ਇਹ ਦੇ ਦਾਂਗੇ 595 ਦਾ, 595 ਦਾ ਦੇ ਦਾਂਗੇ।
ਜ਼ਿਆਦੇ ਆ।
20 ਮਾਡਲ ਟਰੈਕਟਰ ਆ।
ਮਾਡਲ ਤਾਂ ਵੀ ਹੈ, ਪੈਸੇ ਵੀ ਦੇਖਿਓ ਤੁਸੀਂ, ਨਵੇਂ ਗਾਂਧੀ ਵਾਲੇ ਹੋਣਗੇ 25 ਮਾਡਲ।
ਫਿਰ 90 ਦਾ, 90 ਦਾ ਦੇ
80,000 ਕਹਿੰਦਾ।
ਕਹਿ ਦੇ।
ਲਓ ਜੀ, 5,80,000 ਦਾ ਭਾਜੀ ਤੋਂ ਲੈ ਲਿਆ ਆਪਾਂ। ਉਹ ਯਾਰ ਤੁਰਿਆ, ਆਪਾਂ ਦੋ ਪਾਰਟ ਬਣਾ ਦਾਂਗੇ, ਦੋ ਪਾਰਟ। ਲੈ ਜੀ ਬਾਈ, ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala. ਤੇ ਹੁਣ ਭਾਜੀ ਦਾ ਮੈਂ ਬੋਲਦਾ ਨੰਬਰ, ਠੀਕ ਹੈ ਜੀ, ਨੰਬਰ ਨੋਟ ਕਰ ਲੈ ਵੀਰੇ। ਫਤਿਆਬਾਦ ਆ, ਨਿਊ ਹਾਲੈਂਡ ਏਜੰਸੀ ਆ ਬਾਈ ਜੀ, ਟਰੈਕਟਰ ਮੰਡੀ ਲੱਗਦੀ ਹੈ ਜਿੱਥੇ, ਉਹਦੇ ਵਿੱਚ ਹੀ ਹਾਲੈਂਡ ਏਜੰਸੀ ਹੈ। ਭਾਜੀ ਦਾ ਨੰਬਰ ਆ ਓਮਕਾਰਵੀਰ ਸਿੰਘ ਸੰਧੂ। ਨੰਬਰ ਨੋਟ ਕਰ ਲਓ ਭਾਜੀ, 94163 46101, 94163 46101।
ਉਹ ਆ ਮੁੰਡੇ ਨੇ ਟਰੈਕਟਰ ਵੇਚਣ ਤੋਂ ਬਹੁਤ ਮਹਿੰਗਾ, 500 ਰੁਪਏ ਦੇ ਦੇਣੇ।
ਦੂਜਾ ਨੰਬਰ ਹੈਗਾ ਜੀ 83079 33022।
ਕਿਹੜਾ ਆਹ ਵਿੱਚ 2001 ਮਾਡਲ ਜਿਹੜਾ ਗਾਲਤਾ ਤੁਸੀਂ ਰਲ ਮਿਲ ਕੇ ਸਾਰੇ।
ਉਸ ਤੋਂ ਬਾਅਦ ਹੈਗਾ ਜੀ ਆਪਣਾ ਜਰਨੈਲ ਸਿੰਘ ਢੀਂਸਾ, ਠੀਕ ਹੈ ਗੱਲ। ਨੰਬਰ ਨੋਟ ਕਰ ਲਓ ਬਾਈ ਜਰਨੈਲ ਦਾ, 97295 87300। ਦੂਜਾ ਨੰਬਰ ਹੈਗਾ ਜੀ
ਇਹ ਆਂਦਾ ਮੇਰੇ ਨਾਲ ਕਰੋ ਸੈਟਿੰਗ। ਮੈਂ ਕਿਹਾ ਤਾਈਂ ਪੰਜਾਬ 'ਚ ਟਰੈਕਟਰ ਦੇ ਨੰਬਰ ਲਵਾ ਲਾ, ਵੇਖੀ ਕਿੰਨਾ ਖਰਚਾ ਆਉਂਦਾ।
9416402393। ਇਹ ਆਹ ਨੰਬਰ ਆ ਬਾਈ, ਕੰਟੈਕਟ ਕਰ ਲਿਓ ਭਾਜੀ ਨਾਲ।
ਪੰਜਾਬ ਨੰਬਰ ਦੇ ਟਰੈਕਟਰ ਦੇ ਜਿੰਨੇ ਮਰਜ਼ੀ ਵੇਖ ਲਓ, ਜਿਵੇਂ ਮੇਰੇ ਨਾਲ ਬਹਿ ਕੇ ਸੈਟਿੰਗ ਕਰੋ।
ਤੇ ਕੋਈ ਵੀ ਹੌਲੈਂਡ ਲੈਣਾ ਹੋਇਆ ਭਾਜੀ ਕੋਲੇ ਆ ਜਾਓ, ਬੜੇ ਟਰੈਕਟਰ ਖੜੇ ਆ। ਇੱਕ ਵੀਡੀਓ ਆਪਾਂ ਹੋਰ ਪਾਉਂਦੇ ਆ ਇਹਦੇ ਨਾਲ ਹੀ, ਠੀਕ ਹੈ ਗੱਲ।
ਨਹੀਂ ਤਾਂ ਮੈਂ ਲਊਂਗਾ, ਮਕਾ ਕੇ ਲਊਂਗਾ। ਜਿਵੇਂ ਮੈਨੂੰ ਦੱਸਿਆ ਜੋਗੇ ਟਰੈਕਟਰ ਦੇਣਾ
ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲੈ ਫੋਲੋ ਬਾਈ।
ਕਹਿਤਾ ਬੰਦੇ ਨੂੰ ਮੈਂ ਲੱਗੇ ਮੈਂ ਉਹਨੇ ਜੇ ਗੱਲ ਕੀਤੀ
ਮੇਰਾ ਕੰਟੈਕਟ ਨੰਬਰ ਹੈਗਾ 94788 45 45। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਨਹੀਂ, ਮੈਂ ਨਹੀਂ ਕਿਹਾ, ਮੈਂ ਹੁਣ।